ਪਿਕਚਰ ਤਾਂ ਬਹੁਤ ਵਧੀਆ ਜੀ। ਜਿਹੜਾ ਇਹਨਾਂ ਨੇ ਪਿਕਚਰ ਦੇ ਵਿੱਚ ਠੇਕਾ ਸਿਸਟਮ ਦਿਖਾਇਆ, ਇਹ ਤਾਂ ਵੈਸੇ ਸਰਕਾਰਾਂ ਨੂੰ ਠੇਕਾ ਸਿਸਟਮ ਬੰਦ ਕਰ ਦੇਣਾ ਚਾਹੀਦਾ। ਸਰਕਾਰਾਂ ਠੇਕੇ ਤੇ ਟੀਚਰ ਭਰਤੀ ਕਰਦੇ, ਫਿਰ ਉਹਨਾਂ ਨੂੰ ਰੈਗੂਲਰ ਨਹੀਂ ਕਰਦੀ, ਉਹ ਠੇਕੇ ਤੇ ਠੇਕਾ ਹੀ ਰਹਿ ਜਾਂਦਾ। ਮੈਂ ਕਹਿੰਦਾ ਜੀ ਦਸਾਂ 'ਚ ਦਸ ਨੰਬਰ ਹੀ ਦੇਣੇ ਚਾਹੀਦੇ ਨੇ। ਇਹ ਠੇਕਾ ਸਿਸਟਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ। ਪਿਕਚਰ ਤਾਂ ਬਹੁਤ ਵਧੀਆ ਜੀ। ਜਿਹੜਾ ਇਹਨਾਂ ਨੇ ਪਿਕਚਰ ਦੇ ਵਿੱਚ ਠੇਕਾ ਸਿਸਟਮ ਦਿਖਾਇਆ, ਇਹ ਤਾਂ ਵੈਸੇ ਸਰਕਾਰਾਂ ਨੂੰ ਠੇਕਾ ਸਿਸਟਮ ਬੰਦ ਕਰ ਦੇਣਾ ਚਾਹੀਦਾ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ, ਜਿਵੇਂ ਸਰਕਾਰਾਂ ਠੇਕੇ ਤੇ ਟੀਚਰ ਭਰਤੀ ਕਰਦੇ, ਫਿਰ ਉਹਨਾਂ ਨੂੰ ਰੈਗੂਲਰ ਨਹੀਂ ਕਰਦੀ, ਉਹ ਠੇਕੇ ਤੇ ਠੇਕਾ ਹੀ ਰਹਿ ਜਾਂਦਾ।
ਮਤਲਬ ਰਿਐਲਿਟੀ ਦਿਖਾਈ ਗਈ ਬਿਨਾਂ ਡਰ ਤੋਂ।
ਰਿਐਲਿਟੀ ਪੰਜਾਬ ਸਰਕਾਰ ਨੂੰ ਕਰਦੇ, ਜਿਵੇਂ ਹੁਣ ਕੰਪਿਊਟਰ ਟੀਚਰਾਂ ਦਾ ਠੇਕਾ ਅ, ਠੇਕੇ ਤੇ ਰੱਖੇ ਨੇ, ਕਈ ਵਿਚਾਰੇ ਮਰਨ ਵਰਤੇ ਰੱਖੇ ਨੇ, ਕੋਈ ਡੈਥ ਹੋ ਰਹੀ ਕਿਸੇ ਦੀ, ਤਾਂ ਇਹ ਚੀਜ਼ਾਂ ਬੰਦ ਕਰ ਦੇਣੀ ਚਾਹੀਦੇ। ਹੁਣ ਪਿਕਚਰ 'ਚ ਵੀ ਆਪਾਂ ਦੇਖਿਆ, ਜਿਵੇਂ ਹੁਣ ਕੋਈ ਦਾਰੂ ਤੇ ਸ਼ਰਾਬ ਦੇ ਵਿੱਚ ਟੀਚਰ ਲੱਗ ਰਹੇ ਨੇ, ਤੇ ਇਹੀ ਹਾਲ ਜੇ ਆਪਾਂ ਰਿਐਲਿਟੀ 'ਚ ਦੇਖਾਂਗੇ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ। ਤਾਂ ਮੈਂ ਕਹਿੰਦਾ ਜੀ ਦਸਾਂ 'ਚ ਦਸ ਨੰਬਰ ਹੀ ਦੇਣੇ ਚਾਹੀਦੇ ਨੇ। ਇਹ ਠੇਕਾ ਸਿਸਟਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ। ਪਿਕਚਰ ਤਾਂ ਬਹੁਤ ਵਧੀਆ ਜੀ। ਜਿਹੜਾ ਇਹਨਾਂ ਨੇ ਪਿਕਚਰ ਦੇ ਵਿੱਚ ਠੇਕਾ ਸਿਸਟਮ ਦਿਖਾਇਆ, ਇਹ ਤਾਂ ਵੈਸੇ ਸਰਕਾਰਾਂ ਨੂੰ ਠੇਕਾ ਸਿਸਟਮ ਬੰਦ ਕਰ ਦੇਣਾ ਚਾਹੀਦਾ। ਸਰਕਾਰਾਂ ਠੇਕੇ ਤੇ ਟੀਚਰ ਭਰਤੀ ਕਰਦੇ, ਫਿਰ ਉਹਨਾਂ ਨੂੰ ਰੈਗੂਲਰ ਨਹੀਂ ਕਰਦੀ, ਉਹ ਠੇਕੇ ਤੇ ਠੇਕਾ ਹੀ ਰਹਿ ਜਾਂਦਾ। ਮੈਂ ਕਹਿੰਦਾ ਜੀ ਦਸਾਂ 'ਚ ਦਸ ਨੰਬਰ ਹੀ ਦੇਣੇ ਚਾਹੀਦੇ ਨੇ। ਇਹ ਠੇਕਾ ਸਿਸਟਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ। ਪਿਕਚਰ ਤਾਂ ਬਹੁਤ ਵਧੀਆ ਜੀ। ਜਿਹੜਾ ਇਹਨਾਂ ਨੇ ਪਿਕਚਰ ਦੇ ਵਿੱਚ ਠੇਕਾ ਸਿਸਟਮ ਦਿਖਾਇਆ, ਇਹ ਤਾਂ ਵੈਸੇ ਸਰਕਾਰਾਂ ਨੂੰ ਠੇਕਾ ਸਿਸਟਮ ਬੰਦ ਕਰ ਦੇਣਾ ਚਾਹੀਦਾ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ, ਜਿਵੇਂ ਸਰਕਾਰਾਂ ਠੇਕੇ ਤੇ ਟੀਚਰ ਭਰਤੀ ਕਰਦੇ, ਫਿਰ ਉਹਨਾਂ ਨੂੰ ਰੈਗੂਲਰ ਨਹੀਂ ਕਰਦੀ, ਉਹ ਠੇਕੇ ਤੇ ਠੇਕਾ ਹੀ ਰਹਿ ਜਾਂਦਾ।
ਮਤਲਬ ਰਿਐਲਿਟੀ ਦਿਖਾਈ ਗਈ ਬਿਨਾਂ ਡਰ ਤੋਂ।
ਰਿਐਲਿਟੀ ਪੰਜਾਬ ਸਰਕਾਰ ਨੂੰ ਕਰਦੇ, ਜਿਵੇਂ ਹੁਣ ਕੰਪਿਊਟਰ ਟੀਚਰਾਂ ਦਾ ਠੇਕਾ ਅ, ਠੇਕੇ ਤੇ ਰੱਖੇ ਨੇ, ਕਈ ਵਿਚਾਰੇ ਮਰਨ ਵਰਤੇ ਰੱਖੇ ਨੇ, ਕੋਈ ਡੈਥ ਹੋ ਰਹੀ ਕਿਸੇ ਦੀ, ਤਾਂ ਇਹ ਚੀਜ਼ਾਂ ਬੰਦ ਕਰ ਦੇਣੀ ਚਾਹੀਦੇ। ਹੁਣ ਪਿਕਚਰ 'ਚ ਵੀ ਆਪਾਂ ਦੇਖਿਆ, ਜਿਵੇਂ ਹੁਣ ਕੋਈ ਦਾਰੂ ਤੇ ਸ਼ਰਾਬ ਦੇ ਵਿੱਚ ਟੀਚਰ ਲੱਗ ਰਹੇ ਨੇ, ਤੇ ਇਹੀ ਹਾਲ ਜੇ ਆਪਾਂ ਰਿਐਲਿਟੀ 'ਚ ਦੇਖਾਂਗੇ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ। ਤਾਂ ਮੈਂ ਕਹਿੰਦਾ ਜੀ ਦਸਾਂ 'ਚ ਦਸ ਨੰਬਰ ਹੀ ਦੇਣੇ ਚਾਹੀਦੇ ਨੇ। ਇਹ ਠੇਕਾ ਸਿਸਟਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ। ਪਿਕਚਰ ਤਾਂ ਬਹੁਤ ਵਧੀਆ ਜੀ। ਜਿਹੜਾ ਇਹਨਾਂ ਨੇ ਪਿਕਚਰ ਦੇ ਵਿੱਚ ਠੇਕਾ ਸਿਸਟਮ ਦਿਖਾਇਆ, ਇਹ ਤਾਂ ਵੈਸੇ ਸਰਕਾਰਾਂ ਨੂੰ ਠੇਕਾ ਸਿਸਟਮ ਬੰਦ ਕਰ ਦੇਣਾ ਚਾਹੀਦਾ। ਸਰਕਾਰਾਂ ਠੇਕੇ ਤੇ ਟੀਚਰ ਭਰਤੀ ਕਰਦੇ, ਫਿਰ ਉਹਨਾਂ ਨੂੰ ਰੈਗੂਲਰ ਨਹੀਂ ਕਰਦੀ, ਉਹ ਠੇਕੇ ਤੇ ਠੇਕਾ ਹੀ ਰਹਿ ਜਾਂਦਾ। ਮੈਂ ਕਹਿੰਦਾ ਜੀ ਦਸਾਂ 'ਚ ਦਸ ਨੰਬਰ ਹੀ ਦੇਣੇ ਚਾਹੀਦੇ ਨੇ। ਇਹ ਠੇਕਾ ਸਿਸਟਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ। ਪਿਕਚਰ ਤਾਂ ਬਹੁਤ ਵਧੀਆ ਜੀ। ਜਿਹੜਾ ਇਹਨਾਂ ਨੇ ਪਿਕਚਰ ਦੇ ਵਿੱਚ ਠੇਕਾ ਸਿਸਟਮ ਦਿਖਾਇਆ, ਇਹ ਤਾਂ ਵੈਸੇ ਸਰਕਾਰਾਂ ਨੂੰ ਠੇਕਾ ਸਿਸਟਮ ਬੰਦ ਕਰ ਦੇਣਾ ਚਾਹੀਦਾ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ, ਜਿਵੇਂ ਸਰਕਾਰਾਂ ਠੇਕੇ ਤੇ ਟੀਚਰ ਭਰਤੀ ਕਰਦੇ, ਫਿਰ ਉਹਨਾਂ ਨੂੰ ਰੈਗੂਲਰ ਨਹੀਂ ਕਰਦੀ, ਉਹ ਠੇਕੇ ਤੇ ਠੇਕਾ ਹੀ ਰਹਿ ਜਾਂਦਾ।
ਮਤਲਬ ਰਿਐਲਿਟੀ ਦਿਖਾਈ ਗਈ ਬਿਨਾਂ ਡਰ ਤੋਂ।
ਰਿਐਲਿਟੀ ਪੰਜਾਬ ਸਰਕਾਰ ਨੂੰ ਕਰਦੇ, ਜਿਵੇਂ ਹੁਣ ਕੰਪਿਊਟਰ ਟੀਚਰਾਂ ਦਾ ਠੇਕਾ ਅ, ਠੇਕੇ ਤੇ ਰੱਖੇ ਨੇ, ਕਈ ਵਿਚਾਰੇ ਮਰਨ ਵਰਤੇ ਰੱਖੇ ਨੇ, ਕੋਈ ਡੈਥ ਹੋ ਰਹੀ ਕਿਸੇ ਦੀ, ਤਾਂ ਇਹ ਚੀਜ਼ਾਂ ਬੰਦ ਕਰ ਦੇਣੀ ਚਾਹੀਦੇ। ਹੁਣ ਪਿਕਚਰ 'ਚ ਵੀ ਆਪਾਂ ਦੇਖਿਆ, ਜਿਵੇਂ ਹੁਣ ਕੋਈ ਦਾਰੂ ਤੇ ਸ਼ਰਾਬ ਦੇ ਵਿੱਚ ਟੀਚਰ ਲੱਗ ਰਹੇ ਨੇ, ਤੇ ਇਹੀ ਹਾਲ ਜੇ ਆਪਾਂ ਰਿਐਲਿਟੀ 'ਚ ਦੇਖਾਂਗੇ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ। ਤਾਂ ਮੈਂ ਕਹਿੰਦਾ ਜੀ ਦਸਾਂ 'ਚ ਦਸ ਨੰਬਰ ਹੀ ਦੇਣੇ ਚਾਹੀਦੇ ਨੇ। ਇਹ ਠੇਕਾ ਸਿਸਟਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ।